ਲੌਂਗੋਵਾਲ ਦੇ ਵਿੱਚ ਕਿਸ ਤਰੀਕੇ ਨਾਲ ਪੇਸ਼ ਹੋਈਆਂ ਇਹ ਦੋ ਧਿਰਾਂ?
ਅਸਲ 'ਚ ਦੋ ਫੰਕਸ਼ਨ ਕਿਉਂਕਿ ਪਹਿਲਾਂ ਤੈਅ ਸੀ ਦੋਨਾਂ ਨੇ, ਔਰ ਉਹਦਾ ਕਾਰਨ ਇਹ ਵੀ ਸੀ ਕਿ ਪਹਿਲਾਂ ਵੀ ਦੋ ਧਿਰਾਂ ਬਣਦੀਆਂ ਰਹੀਆਂ ਨੇ। ਇਹ ਤੋਂ ਪਹਿਲਾਂ ਪਿਛਲੇ ਸਾਲ ਵੀ ਇਹਨਾਂ ਨੇ ਫੰਕਸ਼ਨ ਤਾਂ ਅਲੱਗ ਹੀ ਕੀਤੇ ਸੀ, ਪਰ ਐਡੇ ਵੱਡੇ ਪੱਧਰ ਤੇ ਲੀਡਰ ਅਲੱਗ ਸੁਧਾਰ ਲਹਿਰ ਦੇ ਰੂਪ ਦੇ ਵਿੱਚ ਜਾਣ ਤੇ ਉਹ ਅਲੱਗ ਹੋਣ, ਕਿਉਂਕਿ ਢੀਂਡਸਾ ਗਰੁੱਪ ਦਾ ਤਾਂ ਅਲੱਗ ਸੀਗਾ ਪਹਿਲਾਂ, ਤੇ ਬਰਨਾਲੇ ਹੋਣੀ ਵੀ ਤਿੰਨ ਹੋ ਗਏ ਸੀ ਫੰਕਸ਼ਨ, ਉਹ ਆਪਦੇ ਗੁਰਦੁਆਰੇ ਉਧਰ ਮੱਥਾ ਟੇਕ ਆਉਂਦੇ ਕੈਂਬੋਵਾਲ, ਦੂਸਰਾ ਦੂਸਰੇ, ਤੀਸਰਾ ਤੀਸਰੇ। ਹੁਣ ਇਹ ਪੋਲੀਟੀਕਲੀ ਲਾਈਨ ਕੱਢ ਕੇ ਦੋ ਕਾਨਫਰੰਸਾਂ ਪਹਿਲੀ ਵਾਰ ਹੋਈਆਂ ਨੇ ਜਦੋਂ ਦੇ ਇਹ ਵੱਡੇ ਲੀਡਰ ਕੱਢੇ ਗਏ ਨੇ ਉਹਦੇ ਚੋਂ, ਖਾਸ ਤੌਰ ਤੇ ਕਈ ਕੋਰ ਕਮੇਟੀ ਵਾਲੇ ਸੀ, 8 ਲੀਡਰ ਜਿਹੜੇ ਕੱਢ ਕੇ, ਤੇ ਇਹ ਇੱਕ ਟਾਈਪ ਦਾ ਸ਼ਕਤੀ ਪ੍ਰਦਰਸ਼ਨ ਵੀ ਸੀ। ਦੋਨਾਂ ਦੇ ਇਕੱਠ ਕੁੱਠ ਚੰਗਾ ਸੀਗਾ, ਕੋਈ ਇਹੋ ਜਿਹੀ ਗੱਲ ਨਹੀਂ। ਜਿਹੜੇ ਬਾਗੀ ਗਰੁੱਪ ਹੈ ਇਹਦਾ ਇਕੱਠ ਵੀ ਚੰਗਾ ਸੀ, ਇਹਦਾ ਜਿਹੜਾ ਟੈਂਟ ਸੀ ਉਦੋਂ ਬਾਹਰ ਲੋਕਾਂ ਨੂੰ ਬੈਠਣਾ ਪਿਆ ਉੱਥੇ ਵੀ, ਮਤਲਬ ਠੀਕ ਠਾਕ ਸੀਗਾ, ਇੰਪ੍ਰੈਸਿਵ ਸ਼ੋਅ ਜੇ ਉਸ ਲੈਵਲ ਤੇ ਕਰਦੇ। ਪਰ ਸਵਾਲ ਪੋਲਿਟਿਕਸ ਦਾ ਕਿ ਪੋਲੀਟੀਕਲੀ ਦੋਨੇ ਧਿਰਾਂ ਕਿਸ ਲੈਵਲ ਤੇ ਕੀ ਗੱਲ ਕਰਦੀਆਂ ਨੇ, ਕਿੱਧਰ ਜਾਂਦੀਆਂ ਨੇ। ਸੁਖਬੀਰ ਸਿੰਘ ਬਾਦਲ ਦਾ ਲਗਭਗ ਇੱਕ ਡਾਇਰੈਕਸ਼ਨ ਸੇਮ ਸੀ ਜਿਹੜੀ ਰੱਖੜ ਪੁੰਨਿਆ ਦੇ ਮੇਲੇ ਤੇ ਉਹਨਾਂ ਨੇ ਗੱਲ ਕੀਤੀ ਹੈ, ਇੱਕਾ ਦੁੱਕਾ ਗੱਲਾਂ ਤੋਂ ਬਿਨਾਂ ਜਿਹੜੀਆਂ ਕਿ ਨਵੀਆਂ ਇੰਟਰਫੀਅਰ ਹੋਈਆਂ ਨੇ ਉਸ ਦੇ ਮਾਮਲੇ 'ਚ, ਸੰਗਰੂਰ ਕਰਕੇ ਸ਼ਾਇਦ ਜ਼ਿਆਦਾ ਗੱਲ ਹੋਈ। ਔਰ ਇੱਕ ਤਾਂ ਇਹੀ ਹੈ ਕਿ ਲਗਾਤਾਰਤਾ ਦੇ ਵਿੱਚ ਉਹਨੇ ਇਹ ਗਿਣਾਇਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਹੜੀਆਂ ਸਾਜ਼ਿਸ਼ਾਂ ਨੇ, ਜਿਹੜੀਆਂ ਏਜੰਸੀਆਂ ਨੇ ਉਹ ਕਮਜ਼ੋਰ ਕਰਨ ਦੀ ਟਰਾਈ ਕਰ ਰਹੀਆਂ। ਦੂਜਾ ਉਹਨੇ ਦਾਅਵੇਦਾਰੀ ਕੀਤੀ ਹੈ ਕਿ ਮੇਰੀ ਜ਼ਿੰਮੇਵਾਰੀ ਆ ਬਤੌਰ ਪ੍ਰਧਾਨ, ਮੈਂ ਹਰ ਹਾਲਤ ਦੇ ਵਿੱਚ ਤੁਹਾਡੀ ਸਪੋਰਟ ਚਾਹੀਦੀ ਹੈ, ਇਹਨੂੰ ਆਪਾਂ ਖੜਾ ਕਰਾਂਗੇ। ਤੀਜਾ ਉਹਨਾਂ ਦੀ ਡਾਇਰੈਕਸ਼ਨ ਫਿਰ ਲੋਕਾਂ ਪ੍ਰਤੀ ਉਸੀ ਇਸ ਲੈਵਲ ਦੇ ਉੱਤੇ ਜਾ ਕੇ, ਜਿਵੇਂ ਲੋਕਾਂ ਪ੍ਰਤੀ ਨਾਰਾਜ਼ਗੀ ਹੁੰਦੀ ਹੈ ਵੀ ਤੁਸੀਂ ਅਸਲ 'ਚ ਠੀਕ ਨਹੀਂ ਕਰ ਰਹੇ, ਤੁਸੀਂ 10 ਸਾਲ ਦੇਖ ਲਿਆ ਪਹਿਲਾਂ ਤੇ ਤੁਸੀਂ ਵੋਟਾਂ ਉਧਰ ਪਾ ਲਈਆਂ ਔਰ ਅੱਖਾਂ ਮੀਚੀਆਂ ਹੋਈਆਂ ਨੇ, ਕਿੰਨਾ ਕੁ ਚਿਰ ਅੱਖਾਂ ਮੀਚੋਗੇ? ਜੇ ਜ਼ਿਆਦਾ ਮੀਚ ਲਈਆਂ ਫਿਰ ਬਹੁਤ ਜ਼ਿਆਦਾ ਗੜਬੜ ਹੋ ਜਾਣੀ ਹੈ, ਪੰਥਕ ਨੁਕਸਾਨ ਹੋ ਜਾਣਾ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ ਔਰ ਇਸ ਕਰਕੇ ਅੱਖਾਂ ਖੋਲ ਕੇ ਹੁਣ ਦੁਬਾਰਾ ਅਕਾਲੀ ਦਲ ਵੱਲ ਨੂੰ ਪਰਤਣ ਦੀ ਲੋੜ ਹੈ। ਤੇ ਨਾਲ ਉਹਨਾਂ ਨੇ ਇਹੀ ਕਿਹਾ, ਇਸੇ ਕਰਕੇ ਫਿਰ ਉਹ ਮਟੀਰੀਅਲ ਗੱਲਾਂ ਗਿਣਾਉਂਦੇ ਨੇ ਕਿ ਜਿਹੜੇ ਤੁਹਾਡੇ ਖਾਲੇ ਨੇ, ਕੱਸੀਆਂ ਨੇ, ਤੁਹਾਡੀਆਂ ਮੰਡੀਆਂ ਨੇ, ਤੁਹਾਡਾ ਜੋ ਵੀ ਕੁਝ ਆਇਆ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ ਤੇ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਹੈ। ਤੇ ਜੇ ਤੁਹਾਡੇ ਝੋਨਾ ਹੋਣ ਲੱਗਿਆ ਟਿੱਬਿਆਂ ਦੇ ਵਿੱਚ, ਬਾਕੀ ਚੀਜ਼ਾਂ ਨੇ, ਹਾਲਾਂਕਿ ਮੈਨੂੰ ਨਹੀਂ ਪਤਾ ਕਿ ਸਾਰਾ ਪ੍ਰਕਾਸ਼ ਸਿੰਘ ਬਾਦਲ ਝੋਨਾ ਉਗਾਉਂਦਾ ਸੀ ਜਾਂ ਕਿਸਾਨ ਉਗਾਉਂਦੇ ਸੀ ਜਾਂ ਕੋਈ ਸਿਸਟਮ ਦੇ ਵਿੱਚ ਕੋਈ ਚੀਜ਼ਾਂ ਆਉਂਦੀਆਂ ਨੇ। ਔਰ ਇਹ ਗੱਲ ਨੂੰ ਵੀ ਕਿੰਨਾ ਕੁ ਵਡਿਆਇਆ ਜਾਏਗਾ ਕਿ ਧਰਤੀ ਦਾ ਟੈਕਸਚਰ ਪੰਜਾਬ ਨੇ ਸਾਰਾ ਖਤਮ ਕਰ ਲਿਆ, ਉਹਦੇ ਤੇ ਅਸੀਂ ਅਜੇ ਵਡਿਆਈ ਮਾਰਾਂਗੇ। ਹੁਣ ਤਾਂ ਸਮਝ ਆਉਣ ਲੱਗ ਗਈ ਕਿ ਟੈਕਸਚਰ ਬਦਲਤਾ ਜਿਹੜੀ ਜ਼ਮੀਨ ਦਾ, ਟਿੱਬੇ ਪਹਾੜ ਮੈਦਾਨ ਸਾਰਿਆਂ ਦਾ ਆਪੋ ਆਪਣਾ ਇੱਕ ਤਰੀਕਾ ਹੁੰਦਾ ਐਨਵਾਇਰਮੈਂਟਲੀ। ਪਰ ਚਲੋ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜੇ ਗੁਰਬਾਣੀ ਤੋਂ ਸੇਧ ਲੈਂਦੇ ਨੇ, ਕੁਦਰਤ ਨੂੰ ਵੀ ਗੁਰਬਾਣੀ ਦਾ ਬਹੁਤ ਬੜਾ ਇੱਕ ਕੁਦਰਤ ਨੂੰ ਮੰਨਣ ਦਾ ਤਰੀਕਾ ਹੈ।
ਪਰ ਫਿਰ ਵੀ ਉਹਨਾਂ ਨੇ ਤਾਂ ਦੂਜਾ ਮਟੀਰੀਅਲ ਚੈਲੰਜ ਕਰਨਾ ਇੱਕ ਦੂਜੇ ਨੂੰ ਵੀ ਦੇਖੋ ਜੀ ਆਹ ਸੜਕਾਂ ਪੁਲ ਜੋ ਵੀ ਬਣੇ ਨੇ ਸਾਡੇ ਕਰਕੇ ਬਣੇ ਨੇ ਔਰ ਬਾਕੀਆਂ ਨੇ ਜ਼ੀਰੋ ਕਰਤਾ, ਇਹਨਾਂ ਨੇ ਲੁਟਾਈ ਦਿੱਤਾ, ਇਹ ਸਾਰਾ ਕੁਝ ਕਹਿ ਰਹੇ ਨੇ। ਤੇ ਇੱਕ ਹੋਰ ਵੀ ਗੱਲ ਕਹੀ ਸਗੋਂ ਨਾਲ ਉਹਨਾਂ ਨੇ ਕਿ ਐਕਚੁਅਲੀ ਕਿਸਾਨ ਪਾਰਟੀ ਉਹ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀਆਂ ਇਹ ਜਥੇਬੰਦੀਆਂ ਬਣੀਆਂ ਫਿਰਦੀਆਂ ਨੇ, ਕਦੇ ਦੂਜੀ ਬਣ ਗਈ ਕਦੇ ਤੀਜੀ ਬਣ ਗਈ, ਇਹਨਾਂ ਦਾ ਕੋਈ ਮਤਲਬ ਕਿਸਾਨੀ ਨਾਲ ਉਸ ਪੱਧਰ ਦੇ ਉੱਤੇ ਨਹੀਂ ਹੈ। ਤੇ ਇਸ ਲਈ ਤੁਸੀਂ ਕਿਸਾਨੀ ਨਾਲ ਆਓ, ਅਕਾਲੀ ਦਲ ਨਾਲ ਆਓ। ਅਕਾਲੀ ਦਲ ਦਾ ਤਰੀਕਾ ਹੀ ਇਹ ਤਰੀਕਾ ਜਥੇਬੰਦੀਆਂ ਵਾਲਾ ਨਹੀਂ ਹੈ ਕਿ ਤੁਸੀਂ ਧਰਨੇ ਦੇ ਦਿਓ, ਧਰਨਿਆਂ ਨਾਲ ਸੜਕਾਂ ਰੋਕ ਕੇ, ਇਹਨਾਂ ਨਾਲ ਨਹੀਂ ਕੁਝ ਮਿਲਦਾ, ਮਿਲਦਾ ਸ਼੍ਰੋਮਣੀ ਅਕਾਲੀ ਦਲ ਕਰਕੇ ਹੈ। ਇਹ ਉਹਨਾਂ ਦੀ ਟੇਕ ਟੋਟਲ ਸੀ। ਜਿਹੜੇ ਵਿਰੋਧੀ ਸੀਗੇ ਉਹਨਾਂ ਤੇ ਜ਼ਿਆਦਾਤਰ ਇਲਜ਼ਾਮ ਜਿਹੜੇ ਨੇ, ਜਿਵੇਂ ਇਹ ਗੱਲ ਤਾਂ ਅੰਮ੍ਰਿਤਪਾਲ ਵਾਲਾ ਪੁਆਇੰਟ ਉਹਨਾਂ ਨੇ ਖੁਦ ਕੋਟ ਕੀਤਾ ਉਸੇ ਮਾਮਲੇ ਦੇ ਵਿੱਚ, ਫਿਰ ਉਹੀ ਗੱਲ ਨੂੰ ਕੱਲ੍ਹ ਵਾਲੀ ਗੱਲ ਨੂੰ ਧਿਆਨ 'ਚ ਰੱਖ ਕੇ ਕਿ ਜੀ ਦੇਖੋ ਇੱਕ ਬੰਦਾ ਹੁਣੇ ਅਜੇ ਜਿੰਨੀ ਉਹਦੀ ਉਮਰ ਹੈ ਓਨੀ ਤਾਂ ਖੇੜਾ ਉਹਨਾਂ ਦੀ ਜੇਲ੍ਹ ਹੈ, ਉਦੋਂ ਜ਼ਿਆਦਾ ਤਾਂ ਉਹ ਹੁਣੇ ਬਾਹਰ ਆਉਣ ਨੂੰ ਗੱਲ ਕਰਦੇ ਨੇ ਫਲਾਨਾ ਜੇ ਉਹ ਜਿਹੜੀ ਅਪਰੋਚ ਸੀ ਇੱਕ ਲਾਈਨ ਕੱਢਣ ਦੀ ਉਹ ਉੱਥੇ ਹੈਗੀ ਸੀ। ਜਿਹੜਾ ਇਹ ਬਾਗੀ ਨੇ ਜਾਂ ਅਲੱਗ ਕੱਢੇ ਗਏ ਨੇ, ਇਹਨਾਂ ਤੇ ਜ਼ਿਆਦਾ ਖਿਲਾਫ ਜਿਹੜਾ ਬੋਲਣ ਦਾ ਤਰੀਕਾ ਸੀ ਉਹ ਸੀ ਮਹੇਸ਼ਿੰਦਰ ਸਿੰਘ ਗਰੇਵਾਲ ਦਾ, ਬਾਕੀਆਂ ਦਾ, ਜਿਹੜੇ ਸਖਤ ਐਕਸ਼ਨ ਇੰਡੀਵਿਜੂਅਲੀ ਕਰਾਏ, ਮਤਲਬ ਇਕੱਲੇ ਇਕੱਲੇ ਬੰਦੇ ਤੇ ਕਿ ਢੀਂਡਸਾ 85 ਸਾਲ ਦਾ ਹੋ ਗਿਆ ਨਾ, ਉਹ ਬਲਦੇਵ ਮਾਨ 85 ਸਾਲ ਦਾ ਹੋ ਗਿਆ, ਢੀਂਡਸਾ ਵੀ ਇੰਨੇ ਸਾਲ ਦਾ ਹੋ ਗਿਆ, ਇਹੋ ਜਿਹਾ ਗਿਆ ਗੁਜ਼ਰਿਆ ਮਾਲ ਹੈ ਜੀ ਉੱਧਰ ਜਾ ਰਿਹਾ। ਇਹ ਅਕਾਲੀ ਦਲ ਦੀ ਸਟੇਜ ਤੇ ਲੈਕਚਰ ਹੋਏ ਨੇ ਸਾਰੇ। ਹਾਲਾਂਕਿ ਉਹਨਾਂ ਉਮਰ ਦੇ ਤੁਹਾਡੇ ਵੀ ਆਲੇ ਦੁਆਲੇ ਹੋਣਗੇ, ਤੁਹਾਡੇ ਲੀਡਰਸ਼ਿਪ ਹੋਊ, ਏਜ ਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜੀਆਂ ਇਸ ਲੈਵਲ ਦੀਆਂ ਗੱਲਾਂ ਨੇ, ਇਹ ਇੱਕ ਮੈਰਿਟ ਦਾ ਤੇ ਇੱਕ ਸਲੀਕੇ ਦਾ ਸਵਾਲ ਹੁੰਦਾ ਕਿ ਇਕੱਲੀ ਏਜ ਕਰਕੇ ਤੁਸੀਂ ਕਿਸੇ ਬੰਦੇ ਨੂੰ ਕਹਿ ਦਿਓ ਵੀ ਹੁਣ ਆਹ ਹੋ ਗਿਆ, ਹੁਣ ਆਹ ਹੋ ਗਿਆ। ਪ੍ਰਕਾਸ਼ ਸਿੰਘ ਬਾਦਲ ਨੂੰ ਤਾਂ ਸਰਪ੍ਰਸਤ ਬਣਾਇਆ ਹੋਇਆ ਸੀ ਤੁਸੀਂ ਇੰਨੇ ਉਮਰ ਦੇ ਵਿੱਚ ਵੀ, ਉਦੋਂ ਵੱਡੀ ਉਮਰ ਦੇ ਵਿੱਚ, ਉਦੋਂ ਢੀਂਡਸਾ ਨੂੰ ਵੀ ਨਾਲ ਹੀ ਬਣਾਇਆ ਹੋਇਆ ਸੀ, ਦੋ ਸਰਪ੍ਰਸਤ ਬਣਾ ਲਏ ਸੀ ਨਾਮ ਮੈਂਡ ਕਰਕੇ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਮੇਰੇ ਖਿਆਲ ਹੈ ਇੱਕ ਸ਼੍ਰੋਮਣੀ ਅਕਾਲੀ ਦਲ ਵਰਗੀ ਇਤਿਹਾਸਕ ਜਿਹੜੀ ਪਾਰਟੀ ਹੈ ਐਡੀ ਲੰਮੀ, ਉੱਥੇ ਕਰਨੀਆਂ ਉਸ ਰੂਪ 'ਚ ਨਹੀਂ ਬਣਦੀਆਂ ਹੁੰਦੀਆਂ ਨਿੱਜੀ ਤੌਰ ਤੇ, ਪੋਲੀਟੀਕਲੀ ਅਲੱਗ ਗੱਲ ਹੈ। ਜਿਹੜਾ ਹੈਗਾ ਦੂਸਰਿਆਂ ਦਾ ਵੱਖਰਾ ਧੜੇ ਦਾ ਜਿਹੜਾ ਇੱਕ ਗੱਲ ਸੀ ਓਵਰਆਲ, ਉਹਨਾਂ ਦੇ ਮਤੇ ਨੇ ਐਕਚੁਅਲੀ ਤਾਂ 15 ਮਤੇ ਨੇ ਜਿਹੜੇ ਉਹਨਾਂ ਨੇ ਪਾਏ ਨੇ। ਬਾਕੀ ਲੀਡਰ ਉਸੇ ਰੋਸ਼ਨੀ 'ਚ ਬੋਲੇ ਵੀ, ਥੋੜਾ ਬਹੁਤ ਇੱਧਰ ਉੱਧਰ ਵੀ ਗੱਲਾਂ ਬਾਤਾਂ ਜਿਹੜੀਆਂ ਲਾਜ਼ਮੀ ਉਹ ਹੁੰਦੀਆਂ ਨੇ। ਇੱਕ ਤਾਂ ਉਹਨਾਂ ਦੀ ਹਰਿਆਰਕੀ ਵੀ ਤੈਅ ਕੀਤੀ ਜਾਣ ਲੱਗ ਗਈ ਮੇਰੇ ਖਿਆਲ ਜਿਸ ਢੰਗ ਦੇ ਨਾਲ, ਜਿਵੇਂ ਜਿਵੇਂ ਕਿਸੇ ਨੂੰ 2 ਮਿੰਟ 4 ਮਿੰਟ ਬਾਕੀ ਸੀਨੀਅਰ ਲੀਡਰਸ਼ਿਪ ਉਸ ਢੰਗ ਨਾਲ ਕਰਦੀ ਹੈ, ਤੇ ਵਡਾਲੇ ਉਹਨਾਂ ਨੂੰ ਲਾਸਟ 'ਚ ਬੁਲਾਉਣਾ ਤੇ ਬੀਬੀ ਜਗੀਰ ਕੌਰ ਨੂੰ ਉਦੋਂ ਵੀ, ਇਹ ਜਿਹੜਾ ਇੱਕ ਸਿਸਟਮ ਹੈ ਬਣਿਆ ਹੋਇਆ ਓਵਰਆਲ, ਉਹਦੇ 'ਚ ਉਹਨਾਂ ਨੇ ਇਹ ਕਿਹਾ ਸਾਰਾ ਓਵਰਆਲ, ਇੱਕ ਤਾਂ ਪੰਜਾਬ ਦੇ ਸਾਰੇ ਮੁੱਦੇ ਜੀ ਇਹਨਾਂ 'ਚ ਅਸੀਂ ਖੜਾਂਗੇ, ਦੂਜਾ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਰੀਅਲ ਅਕਾਲੀ ਦਲ ਬਣਾਵਾਂਗੇ, ਤੀਜਾ ਜਿਹੜੀ ਇਹ ਗੱਲ ਹੈ ਕਿ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਜਥੇਬੰਦੀਆਂ ਤੇ ਕੰਟਰੋਲ ਕਰ ਲਿਆ, ਸੰਸਥਾਵਾਂ ਤੇ, ਬਾਦਲ ਤੇ ਵੀ ਲਾਇਆ ਗਿਆ ਇਹ ਸਾਰੇ ਮਾਮਲੇ। ਉਦੋਂ ਤੋਂ ਲੈ ਕੇ ਹੁਣ ਤੱਕ ਬੀਜੇਪੀ ਨੂੰ ਅਨਕੰਡੀਸ਼ਨਲ ਸਪੋਰਟ ਦੇਣ ਤੇ ਵੀ ਇੱਕ ਸਵਾਲ ਖੜਾ ਕੀਤਾ ਗਿਆ, ਬੀਬੀ ਜਗੀਰ ਕੌਰ ਨੇ ਤਾਂ ਜਦੋਂ ਵੀ ਬੋਲਿਆ ਉਹ ਸਾਰੇ ਮਾਮਲੇ ਦੇ ਵਿੱਚ। ਤੇ ਫਿਰ ਹੁਣ ਲਗਾਤਾਰਤਾ ਦੇ ਵਿੱਚ ਇਹ ਵੀ ਗੱਲ ਨੂੰ ਗਲਤ ਠਹਿਰਾਇਆ ਗਿਆ ਕਿ ਜਿਹੜਾ ਇਹਦੇ ਖਿਲਾਫ, ਅੰਮ੍ਰਿਤਪਾਲ ਖਿਲਾਫ ਕੈਂਡੀਡੇਟ ਖੜਾ ਕਰਨ ਤੋਂ ਲੈ ਕੇ ਜੋ ਸਟ੍ਰੈਟਜੀ ਅਪਣਾਈ ਗਈ, ਜਿਸ ਢੰਗ ਦੀ ਲਾਈਨ ਲਈ ਜਾ ਰਹੀ ਹੈ, ਇਹਦੇ ਖਿਲਾਫ ਖੜੇ ਹੋਣ ਦੀ ਗੱਲ ਹੈ, ਸਮੁੱਚੇ ਪੰਥ ਨੂੰ ਇਕੱਠਾ ਕਰਨ ਦੀ ਗੱਲ ਹੈ। ਉਹ ਸਾਰੀਆਂ ਜਿਹੜੀਆਂ ਚੀਜ਼ਾਂ ਪਿਛੋਕੜ 'ਚ ਗਲਤੀਆਂ ਹੋਈਆਂ ਸੁਖਬੀਰ ਸਿੰਘ ਬਾਦਲ ਕਰਕੇ ਖਾਸ ਤੌਰ ਤੇ, ਤੇ ਪ੍ਰਕਾਸ਼ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ, ਉਹਨਾਂ ਦੇ ਵਿੱਚ ਸੁਧਾਰ ਬੇਹੱਦ ਜ਼ਰੂਰੀ ਹੈ। ਟੋਟਲ ਕਿਸਾਨੀ ਮੂਵਮੈਂਟ ਦੇ ਨਾਲ ਖੜਨ ਦੀ ਗੱਲ ਹੈ, ਉੱਥੇ ਕਿਸਾਨ ਮੂਵਮੈਂਟ ਨੂੰ ਹੋਰ ਤਰ੍ਹਾਂ ਟਰੀਟ ਕੀਤਾ, ਮਤਲਬ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਨੇ। ਔਰ ਈਵਨ ਪੰਜਾਬ ਦੇ ਫੈਡਰਲ ਢਾਂਚੇ ਦੀ ਗੱਲ ਹੈ, ਚੰਡੀਗੜ੍ਹ ਦੀ, ਦਰਿਆਈ ਪਾਣੀਆਂ ਦੀ, ਜਿੰਨੇ ਮੁੱਦੇ ਨੇ ਉਹਨਾਂ ਨੇ ਉਹ ਵੱਖ-ਵੱਖ ਤਰੀਕੇ ਨਾਲ ਉਹਨਾਂ ਤੇ ਉਹਦੇ ਚ ਲਿਆਂਦੇ ਨੇ। ਪਰ ਇਹ ਗੱਲ ਬੜੀ ਕਲੀਅਰਲੀ ਉਹਨਾਂ ਨੇ ਇਹ ਗੱਲ ਕਰਤੀ ਝੂੰਦਾਂ ਕਮੇਟੀ ਤੋਂ ਲੈ ਕੇ ਵੱਖ-ਵੱਖ ਮਾਮਲਿਆਂ 'ਚ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਫਿਊਚਰ ਹੈ ਨਹੀਂ ਹੈ ਔਰ ਪੰਥ ਨੂੰ ਕਿਸੇ ਇੱਕ ਝੰਡੇ ਹੇਠ ਇਕੱਠਾ ਕਰਨ ਲਈ ਲੀਡਰਸ਼ਿਪ ਤਬਦੀਲੀ ਦੀ ਬੇਹੱਦ ਜ਼ਰੂਰਤ ਹੈ ਔਰ ਇਸੇ ਕਰਕੇ ਸੁਧਾਰ ਲਹਿਰ ਚੱਲੀ ਹੋਈ ਹੈ। ਤੇ ਜਥੇਦਾਰ ਟੌਹੜਾ ਦਾ ਵੀ ਉੱਥੇ ਅਨਾਉਂਸ ਕੀਤਾ ਕਿ 24 ਸਤੰਬਰ ਨੂੰ ਉੱਥੇ ਟੌਹੜੇ ਦੇ ਵਿੱਚ ਸਾਰੇ ਪੰਜਾਬ ਦੇ ਲੋਕਾਂ ਨੂੰ ਮਤਲਬ ਆਉਣ ਦੀ ਇੱਕ ਉਹ ਕੀਤੀ ਹੈ, ਅਪੀਲ ਕੀਤੀ ਗਈ ਹੈ। ਇਹ ਸਾਰੀਆਂ ਚੀਜ਼ਾਂ ਉੱਥੋਂ ਦੋ ਡਾਇਰੈਕਸ਼ਨਾਂ ਨਾ ਅਪਰੋਚ ਦੇ ਲੈਵਲ ਤੇ ਵੀ ਆਈਆਂ ਲੱਗ ਰਹੀਆਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਤੇ ਉਹ ਜਿਹੜੀਆਂ ਡਾਇਰੈਕਸ਼ਨਾਂ ਨੇ ਆਪਸ ਦੇ ਵਿੱਚ ਕਿੱਧਰ ਲਿਜਾਣਗੀਆਂ, ਕਿਤੇ ਤਾਲਮੇਲ ਚ ਆ ਜਾਣਗੇ, ਨਹੀਂ ਆ ਜਾਣਗੇ, ਉਦੋਂ ਬਾਅਦ ਦੀ ਗੱਲ ਹੈ। ਪਰ ਹੁਣ ਤੋਂ ਇਹ ਗੱਲ ਕਲੀਅਰ ਹੈ ਕਿ ਉਹ ਫਾਰਮਲੀ ਕਦੋਂ ਇੱਕ ਅਕਾਲੀ ਦਲ ਹੋਰ ਬਣਨਾ ਹੈ, ਸ਼ਾਇਦ ਉਹ ਜਥੇਦਾਰ ਸਾਹਿਬ ਦਾ ਅਜੇ ਉਡੀਕਦੇ ਹੋਣਗੇ ਕਿ ਕਦੋਂ ਜਥੇਦਾਰ ਸਾਹਿਬ ਉਸ ਲੈਵਲ ਤੇ ਬਣੇ ਕਰਨਗੇ, ਕਿਉਂਕਿ ਉਹਦੇ ਚ ਸਾਰੀਆਂ ਹੀ ਚੋਣਾਂ ਹੇਠਾਂ ਤੋਂ ਲੈ ਕੇ ਉੱਪਰ ਤੱਕ ਚੋਣਾਂ ਹੋਣਗੀਆਂ, ਨੋਮੀਨੇਸ਼ਨਾਂ ਨਹੀਂ ਹੋਣਗੀਆਂ, ਉਸ ਤਰੀਕੇ ਦੇ ਨਾਲ ਗੱਲ ਚੱਲੂਗੀ। ਉਹ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ। ਮਤੇ ਜਿੰਨੇ ਮਰਜ਼ੀ ਪਾਓ, ਖੈਰ ਮਤਿਆਂ ਦੀ ਇੱਕ ਵੈਲਿਊ ਹੁੰਦੀ ਆ, ਪਰ ਅਗਲਾ ਪ੍ਰੈਕਟਿਸ ਦੱਸੂਗੀ ਕਿਸ ਢੰਗ ਨਾਲ ਉਹ ਚੀਜ਼ਾਂ ਵਾਪਰਨੀਆਂ ਨੇ, ਹੋਣੀਆਂ ਨੇ, ਕਿਉਂਕਿ ਉਹਦੇ 'ਚ ਵੀ ਕਾਫੀ ਵੱਡੀ ਲੀਡਰਸ਼ਿਪ ਇਹੋ ਜਿਹੀ ਸੀ। ਇੱਕ ਹੋਰ ਇੰਪੋਰਟੈਂਟ ਗੱਲ ਜਿਹੜੀ ਉੱਥੇ ਸੁਰਜੀਤ ਸਿੰਘ ਰੱਖੜਾ ਨੇ ਕਹੀ, ਸੁਰਜੀਤ ਸਿੰਘ ਰੱਖੜਾ ਨੇ ਇਹ ਕਹੀ ਕਿ ਜਿਹੜੀ ਵੀ ਬਾਦਲ ਸਾਹਿਬ ਹੋਣ, ਸੁਖਬੀਰ ਸਿੰਘ ਬਾਦਲ ਹੋਣ, ਉਹ ਪਰਿਵਾਰ ਜਦੋਂ ਇਲੈਕਸ਼ਨ ਲੜਦਾ ਸੀ ਪੈਸੇ ਅਸੀਂ ਦਿੰਦੇ ਰਹੇ ਹਾਂ ਹਮੇਸ਼ਾ ਹੀ, ਬਾਕੀ ਵੀ ਦਿੰਦੇ ਰਹੇ ਨੇ ਈਵਨ ਪਾਰਟੀ ਚਲਾਉਣ ਲਈ। ਤੇ ਉਹ ਕਹਿੰਦੇ ਮੈਂ ਚੰਦੂਮਾਜਰਾ ਸਾਹਿਬ ਨੂੰ ਪੁੱਛਿਆ ਵੀ ਪਾਰਟੀ ਦੇ ਪੈਸੇ ਇਕੱਠੇ ਕਿਤੇ ਤਾਂ ਹੁੰਦੇ ਨੇ, ਤੁਹਾਨੂੰ ਕਦੇ ਮਿਲਿਆ ਜਾਂ ਬਾਕੀ ਕਿਸੇ ਕੈਂਡੀਡੇਟ ਨੂੰ ਪਾਰਟੀ ਤੋਂ ਪੈਸੇ ਮਿਲੇ ਚੋਣ ਲੜਨ ਦੇ ਲਈ? ਫਿਰ ਇਹ ਕਿੱਥੋਂ ਚੱਲ ਪਿਆ ਨੈਰੇਟਿਵ ਵੀ ਸੁਖਬੀਰ ਬਾਦਲ ਬਿਨਾਂ ਪਾਰਟੀ ਤੇ ਪੈਸਾ ਕੌਣ ਲਾਊ, ਪਾਰਟੀ ਕਿੱਥੋਂ ਚੱਲੂ? ਜਦੋਂ ਉਹਨਾਂ ਦਾ ਪੈਸਾ ਲੱਗਿਆ ਕਿੱਥੇ ਅਜੇ ਦਿਖਾਏ ਤੇ ਜਾਵੇ ਸੁਖਬੀਰ ਬਾਦਲ ਦੇ ਘਰੋਂ ਪੈਸਾ ਕੋਈ ਲੱਗਿਆ ਕਿਤੇ, ਫਿਰ ਤਾਂ ਇਹ ਮਾਨਤਾ ਹੋਣੀ ਚਾਹੀਦੀ ਸੀ। ਜੇ ਹੈ ਨਹੀਂ।
ਬਲਕਿ ਪੈਸੇ ਚੋਣ ਲੜਨ ਲਈ ਉਹਨਾਂ ਨੂੰ ਵੀ ਦਿੰਦੇ ਰਹੇ ਹਾਂ ਅਸੀਂ ਉਹਨਾਂ ਦੀਆਂ ਆਪਣੀਆਂ ਚੋਣਾਂ ਦੇ ਵਿੱਚ, ਪਾਰਟੀ ਤੋਂ ਇਲਾਵਾ ਵੀ। ਤਾਂ ਇਹ ਇੱਕ ਗੱਲ ਖੁਲਾਸਾ ਹੋਰ ਤਰ੍ਹਾਂ ਦਾ ਖੁਲਾਸਾ ਜਿਹੜਾ ਉਹ ਨੈਰੇਟਿਵ ਨੂੰ ਚੈਲੰਜ ਕਰਦਾ, ਜਿਹੜਾ ਸੁਖਬੀਰ ਦੇ ਨਾਲ ਖੜੇ ਬੰਦੇ ਕਹਿੰਦੇ ਨੇ ਵੀ ਇਹਤੋਂ ਬਿਨਾਂ ਪਾਰਟੀ ਕੌਣ ਚਲਾਊ, ਦਫ਼ਤਰ ਕੌਣ ਚਲਾਊ, ਇੰਨੇ ਖਰਚੇ ਨੇ, ਇੰਨੇ ਗੱਲਾਂ ਨੇ। ਇਹ ਮੈਂ ਤਾਂ ਉਹਨਾਂ ਦੇ ਮੂੰਹੋਂ ਪਹਿਲੀ ਵਾਰ ਸੁਣਿਆ ਕਿ ਅਸੀਂ ਉਹਨਾਂ ਨੂੰ ਚੋਣ 'ਚ ਵੀ ਦਿੰਦੇ ਰਹੇ ਹਾਂ, ਬਲਕਿ ਬਾਕੀ ਫੰਡ ਕਿੱਥੇ ਜਾਂਦਾ ਕਿਸੇ ਨੇ ਸਾਨੂੰ ਪੰਜੀ ਕਦੇ ਕਿਸੇ ਨੇ ਨਹੀਂ ਦਿੱਤੀ ਚੋਣ ਲੜਨ ਦੇ ਲਈ, ਆਪਦੀ ਚੋਣ ਲੜਨ ਦੇ ਲਈ ਘੱਟੋ ਘੱਟ। ਇਹ ਫਿਰ ਪਾਰਟੀ ਸਟਰਕਚਰ ਚੱਲਦਾ ਕਿਵੇਂ ਸੀ ਜੇਕਰ ਇਸ ਤਰੀਕੇ ਦੀ ਗੱਲ ਹੈ? ਇਹ ਇੱਕ ਨਵੀਂ ਗੱਲ ਮੈਨੂੰ ਜ਼ਰੂਰ ਉਹ ਚੋਂ ਲੱਗੀ।
ਜੀ ਸਰਦਾਰ ਜਗਤਾਰ ਸਿੰਘ ਜੀ, ਇਕੱਠ ਤਾਂ ਦੋਨੇ ਪਾਸੇ ਭਰਵਾਂ ਸੀਗਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਜੇ ਹੁਣ ਇਸ ਮੌਕੇ ਤੇ ਬੰਦਾ ਇਹ ਕਵੇ ਕਿ ਇਹਨਾਂ ਦਾ ਇਕੱਠ ਵੱਡਾ ਸੀ ਜਾਂ ਉਹਨਾਂ ਦਾ, ਕਲੇਮ ਦੋਨੇ ਪਾਸੇ ਹੀ ਹੈ ਔਰ ਪ੍ਰੈਜ਼ੀਡੀਅਮ ਵਾਲੇ ਵੀ ਉਹਨਾਂ ਨੇ ਕੋਈ ਘੱਟ ਇਕੱਠ ਨਹੀਂ ਕੀਤਾ। ਮੈਂ ਜੇ ਤੁਹਾਡੇ ਤੋਂ ਸਮਝਾਂ ਕਿ ਅੱਜ ਲੀਕ ਖਿੱਚੀ ਗਈ ਮਤਿਆਂ ਦੇ ਰੂਪ ਦੇ ਵਿੱਚ ਵੀ ਤੇ ਭਾਸ਼ਣਾਂ ਦੇ ਰੂਪ ਵਿੱਚ ਵੀ, ਤੁਸੀਂ ਇਹਨੂੰ ਕਿਵੇਂ ਮਾਈਨਿਊਟਲੀ ਦੇਖਿਆ?
ਜਦੋਂ ਇਹ ਲੀਡਰ ਅਲੱਗ ਹੋਏ ਹੈ, ਲਕੀਰ ਖਿੱਚ ਕੇ ਹੀ ਅਲੱਗ ਹੋਏ ਸੀ ਜੀ। ਇਸ਼ੂ ਸੀ ਕਿ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਚੱਲਿਆ ਨਹੀਂ ਜਾ ਸਕਦਾ। ਸੋ ਇਹ ਬੇਸਿਕ ਇਸ਼ੂ ਸੀਗਾ ਕਿ ਸੁਖਬੀਰ ਬਾਦਲ ਰਿਜ਼ਾਈਨ ਕਰੇ। ਇਸੇ ਗੱਲ ਤੇ ਤਾਂ ਪਾਰਟੀ ਸਪਲਿਟ ਹੋਈ ਹੈ, ਉਹ ਫਾਰਮਲਾਈਜ਼ ਹੋਣੀ ਹੈ ਤੇ ਜਦੋਂ ਅਕਾਲ ਤਖਤ ਜਥੇਦਾਰ ਹੋਰਾਂ ਦਾ ਫੈਸਲਾ ਆ ਜਾਏਗਾ, ਉਸ ਤੋਂ ਬਾਅਦ ਪਾਰਟੀ ਫਾਰਮਲੀ ਆਪਣਾ ਢਾਂਚਾ ਐਲਾਨ ਕਰ ਦੇਗੀ ਮੇਰੇ ਖਿਆਲ ਦੇ ਵਿੱਚ। ਤੁਸੀਂ ਜਿਹੜੀ ਦੋ ਲਾਈਨਾਂ ਦੀ ਗੱਲ ਕੀਤੀ ਹੈ, ਮੇਰੇ ਵਾਸਤੇ ਉਹ ਇੰਪੋਰਟੈਂਟ ਹੈਗਾ। ਸੁਖਬੀਰ ਜੀ ਦੀ ਸਪੀਚ ਤੋਂ ਬੜਾ ਕਲੀਅਰ ਹੈ ਕਿ ਉਹ ਕੌਨਫੀਡੈਂਟ ਪੂਰੇ ਹੈਗੇ ਆ ਕਿ ਉਹਨਾਂ ਦੀ ਲੀਡਰਸ਼ਿਪ ਤੇ ਕਿਸੇ ਪਾਸਿਓਂ ਕੋਈ ਖਤਰਾ ਨਹੀਂ ਹੈ। ਜਦੋਂ ਮੈਂ ਖਤਰੇ ਦੀ ਗੱਲ ਕਰਦਾ, ਮੈਂ ਜਿਹੜੀ ਇਹਨਾਂ ਦੀ ਅੱਗੇ ਇਹਨਾਂ ਦੇ ਖਿਲਾਫ ਕੰਪਲੇਂਟ ਕੀਤੀ ਵੀ ਅਕਾਲ ਤਖਤ ਸਾਹਿਬ ਤੇ, ਉਸ ਕੰਟੈਕਸਟ ਦੇ ਵਿੱਚ ਗੱਲ ਕਰ ਰਿਹਾ, ਕਿਉਂਕਿ ਇੱਕ ਲਗਾਤਾਰ ਸੋਸ਼ਲ ਮੀਡੀਆ ਤੇ ਖਾਸ ਕਰਕੇ ਤੇ ਵੈਸੇ ਵੀ ਜਿਹੜੀ ਸਿੱਖ ਡੋਮੇਨ ਆ ਉਹਦੇ ਚ ਰੌਲਾ ਪੈ ਰਿਹਾ ਹੈ ਕਿ ਇਹ ਜਿੰਨੇ ਲੀਡਰ ਹੈਗੇ ਆ ਜਿਹੜੇ ਇਹਨਾਂ ਨੇ ਗੁਨਾਹ ਤੇ ਗਲਤੀਆਂ ਕੀਤੀਆਂ, ਗੁਨਾਹ ਖਾਸ ਕਰਕੇ, ਤੇ ਇਹਨਾਂ ਨੂੰ ਸਿਰਫ ਤੋਂ ਸਿਰਫ ਭਾਂਡੇ ਵਜਵਾ ਕੇ ਗੱਲ ਨਹੀਂ ਬਣਨੀ, ਇਹਨਾਂ ਨੂੰ ਕੁਝ ਸਮੇਂ ਵਾਸਤੇ ਸੀਨ ਤੋਂ ਪਾਸੇ ਕੀਤਾ ਜਾਵੇ। ਸੋ ਜਿਹੜੇ ਸੁਖਬੀਰ ਜੀ ਦਾ ਕੌਨਫੀਡੈਂਸ ਹੈ ਉਹਦਾ ਬੜਾ ਕਲੀਅਰ ਹੈ, ਕੋਈ ਫੈਸਲਾ ਸ਼ਾਇਦ ਐਸਾ ਨਾ ਆਵੇ ਜਿਹਦੇ ਨਾਲ ਇਹ ਸਿਚੁਏਸ਼ਨ ਅਰਾਈਜ਼ ਹੋਵੇ। ਤੇ ਅੱਜ ਜਿਹੜੀ ਉਹਨਾਂ ਦੀ ਸਪੀਚ ਹੈ, ਉਹੀ ਐਕਸਟੈਂਸ਼ਨ ਜਿਹੜੀ ਲਗਾਤਾਰ ਪਿਛਲੀਆਂ ਸਪੀਚਾਂ ਇਹਨਾਂ ਦੀ ਹੈਗੀ ਹੈ, ਅੱਜ ਫਿਰ ਬਾਪੂ ਬਾਦਲ ਦੀ ਗੱਲ ਕਰ ਰਹੇ ਸੀ ਤੇ ਬੜੇ ਚਿਰ ਤੋਂ ਇਹ ਲਫ਼ਜ਼ ਇਹਨਾਂ ਦੇ ਮੂੰਹੋਂ ਨਿਕਲਦਾ ਹੁੰਦਾ ਕਿ ਬਾਪੂ ਬਾਦਲ ਨੇ ਆਹ ਕੀਤਾ, ਬਾਪੂ ਬਾਦਲ ਨੇ ਆਹ ਕੀਤਾ। ਤੇ ਅੱਜ ਫਿਰ ਕੱਲ ਵੀ ਗੱਲ ਕੀਤੀ ਸੀ ਵੀ 16 ਸਾਲ ਐਨਐਸਏ ਚ ਬੰਦ ਰਹੇ, ਅੱਜ ਵੀ ਗੱਲ ਕੀਤੀ ਵੀ 16 ਸਾਲ ਐਨਐਸਏ ਉਹਨਾਂ ਨੇ ਕੱਟੇ। ਚਲੋ ਕਿੰਨੀ ਕੁ ਵਾਰੀ ਕੋਈ ਕਿੰਤੂ ਪਰੰਤੂ ਕਰ ਸਕਦਾ ਇਹਨਾਂ ਗੱਲਾਂ ਨੂੰ, ਇਹ ਛੱਡ ਦਈਏ ਆਪਾਂ। ਲੇਕਿਨ ਜਿਹੜੀ ਉਹਨਾਂ ਦੀ ਲਾਈਨ ਹੈ ਉਹ ਬੜੀ ਕਲੀਅਰ ਹੈ।
ਉਹਨਾਂ ਦਾ ਅਕਾਲੀ ਦਲ ਦੇ ਸਿਧਾਂਤਾਂ ਨਾਲ ਕੋਈ ਲੈਣ ਦੇਣ ਨਹੀਂ ਹੈ। ਉਹਨਾਂ ਦਾ ਮਕਸਦ ਨਿਰੋਲ ਚੋਣ ਜਿੱਤਣਾ ਹੈ। ਤੇ ਉਹਨਾਂ ਨੇ ਅੱਜ ਫਿਰ ਉਲਾਂਭਾ ਦਿੱਤਾ ਕਿ ਤੁਸੀਂ ਬੜੇ ਕਮਾਲ ਦੇ ਲੋਕ ਹੋ, ਭੁੱਲ ਜਾਂਦੇ ਆ ਬਈ ਬਲੂ ਸਟਾਰ ਹੋਇਆ, ਸਿੱਖਾਂ ਦਾ ਕਤਲੇਆਮ ਹੋਇਆ ਦਿੱਲੀ ਤੇ ਕਾਨਪੁਰ, ਦਿੱਲੀ ਤੋਂ ਲੈ ਕੇ ਕਾਨਪੁਰ ਤੱਕ। ਮੁਸਲਮਾਨਾਂ ਦੀ ਐਗਜ਼ਾਮਪਲ ਦਿੱਤੀ, ਕਹਿੰਦੇ ਵੀ ਇਹ ਸਭ ਤੋਂ ਵੱਡੀ ਅਸੀਂ ਪਾਰਟੀ ਤਰਜਮਾਨ ਸੀ ਇੱਕ ਮਾਈਨੋਰਿਟੀ ਦੀ, ਤੇ ਤੁਸੀਂ ਹੋਰ ਪਾਸੇ ਤੁਰ ਗਏ, ਤੁਸੀਂ ਮਿਸਲੀਡ ਹੋ ਗਏ। ਸੋ ਉਹਨਾਂ ਦੇ ਵਿੱਚ ਜਿਹੜੀ ਇੰਟਰੋਸਪੈਕਸ਼ਨ ਕਰਨ ਦੀ ਗੱਲ ਹੈਗੀ ਹੈ, ਉਹ ਅਜੇ ਵੀ ਨਹੀਂ ਆ ਰਹੀ। ਭਾਵੇਂ ਉਹਨਾਂ ਦੇ ਖਿਲਾਫ ਇੱਕ ਚਾਰਜ ਸ਼ੀਟ ਸਬਮਿਟ ਹੋ ਗਈ, ਗੁਨਾਹਾਂ ਦੀ ਗੱਲ ਕੀਤੀ ਜਾ ਰਹੀ ਹੈ। ਹੁਣ ਉਹਨਾਂ ਨੇ ਅੱਜ ਵੀ ਗੱਲ ਕੀਤੀ ਕਿ ਭਗਵੰਤ ਮਾਨ ਡੇਰਾ ਸੱਚਾ ਸੌਦਾ ਦੇ ਚੀਫ ਰਾਮ ਰਹੀਮ ਦੀ ਸੈਂਕਸ਼ਨ ਰੋਕ ਕੇ ਬੈਠਾ ਹੋਇਆ। ਬਿਲਕੁਲ ਠੀਕ ਹੈ, ਇਹ ਇਸ਼ੂ ਤਾਂ ਲਗਾਤਾਰ ਟੇਕ ਅਪ ਹੋਣਾ ਚਾਹੀਦਾ ਸੀਗਾ, ਪਰ ਇਹ ਤਾਂ ਇਸ ਗੱਲੋਂ ਵੀ ਚੁੱਪ ਰਹਿੰਦੇ ਆ ਨਾ ਵੀ ਜਦੋਂ ਕੇਸ ਵਿਡਰਾ ਹੋਇਆ ਸੀਗਾ 207 ਵਾਲਾ ਰਾਮ ਰਹੀਮ ਦੇ ਖਿਲਾਫ, ਉਹ ਕੀ ਫਨਾਮਨਾ ਸੀਗਾ। ਉਹ ਜਿਹੜੀ ਦੂਸ਼ਣਬਾਜ਼ੀ ਹੈ ਨਾ, ਤੁਸੀਂ ਮੰਨ ਕੇ ਚੱਲੋ ਵੀ ਜੇ ਗਲਤੀਆਂ ਕੀਤੀਆਂ ਤੇ ਫਿਰ ਅਟੈਕ ਕਰੋ ਵੀ ਜਿਹੜੀਆਂ ਗਲਤੀਆਂ ਸਾਤੋਂ ਹੋ ਗਈਆਂ ਸੀ, ਇਹ ਅਗਲੀ ਸਰਕਾਰ ਵੀ ਉਹੀ ਗਲਤੀਆਂ ਕਰ ਰਹੀ ਹੈ ਤੇ ਇਹਨਾਂ ਨੂੰ ਵੀ ਲੋਕ ਉਹੀ ਸਜ਼ਾ ਦੇਣਗੇ ਜੋ ਸਾਨੂੰ ਦਿੱਤੀ ਵੀ ਹੈ। ਫਿਰ ਤਾਂ ਗੱਲ ਸਮਝ ਆਉਂਦੀ ਹੈ, ਫਿਰ ਤਾਂ ਲੌਜਿਕ ਬਿਲਡ ਹੁੰਦਾ ਹੈ। ਹੁਣ ਆਪਣੇ ਆਪ ਨੂੰ ਕਲੀਨ ਦੱਸ ਕੇ ਸਾਰੀ ਗੱਲ ਦੇ ਉੱਤੇ ਆ ਕੇ ਤੇ ਦੂਜਿਆਂ ਤੇ ਸਾਰਾ ਬਲੇਮ ਕਰਨਾ, ਉਹ ਲਾਈਨ ਚੱਲ ਰਹੀ ਹੈ। ਸੋ ਬੇਸਿਕ ਇਸ਼ੂ ਇਹਨਾਂ ਦਾ ਸੀਗਾ ਕਿ ਅਸੀਂ ਅਗਲੀ ਇਲੈਕਸ਼ਨ ਜਿੱਤਣੀ ਹੈ ਜਦੋਂ ਵੀ ਚੋਣ ਆਏਗੀ। ਹੁਣ ਦੂਜੇ ਪਾਸੇ ਅੱਜ ਮੈਂ ਕੰਟੈਂਟ ਦੀ ਵੀ ਗੱਲ ਕਰਦਾ ਹੁੰਦਾ, ਇਹ ਨਹੀਂ ਜ਼ਿਆਦਾ ਵੀ ਕੌਣ ਕੀ ਕਹਿ ਰਿਹਾ, ਵੀ ਕੰਟੈਂਟ ਕਿਸ ਕਾਨਫਰੰਸ ਦੇ ਵਿੱਚ ਕੀ ਸੀ। ਇਹਨਾਂ ਦਾ ਕੰਟੈਂਟ ਸੀਗਾ ਇਲੈਕਸ਼ਨ ਜਿੱਤਣ ਦਾ। ਤੇ ਮੈਂ ਇੱਕ ਮਤੇ ਦੀ ਖਾਸ ਜਿਹੜਾ ਵਡਾਲਾ ਗਰੁੱਪ ਮੈਂ ਇੱਕ ਲਫ਼ਜ਼ ਯੂਜ਼ ਕਰੂੰਗਾ ਕਿਉਂਕਿ ਉਹ ਕਨਵੀਨਰ ਹੈਗੇ ਆ, ਜਿਹੜਾ ਉੱਥੇ ਉਹਨਾਂ ਨੇ ਇੱਕ ਮਤਾ ਪਾਸ ਕੀਤਾ ਸੀ, ਲਗਾਤਾਰ ਗੱਲ ਕਰਦੇ ਰਹੇ ਨੇ ਵੀ ਏਜੰਡਾ ਹੋਣਾ ਚਾਹੀਦਾ ਜੀ। ਤੇ ਏਜੰਡਾ ਅੱਜ ਉਹਨਾਂ ਨੇ ਆਪਣੇ ਉਸ ਮਤੇ, ਡਿਟੇਲਡ ਏਜੰਡਾ ਹੈ, ਮੈਂ ਹੁਣੇ ਕੱਢ ਰਿਹਾ, ਮੈਂ ਥੋੜ੍ਹਾ ਜਿਹਾ ਪੜ੍ਹ ਕੇ ਸੁਣਾਉਣਾ ਚਾਹੂੰਗਾ ਵੀ ਇਹ ਕੰਟੈਂਟ ਕੀ ਹੈ।
ਜੀ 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 ਜ਼ਰੂਰ ਜ਼ਰੂਰ।
ਤੇ ਜਿਹੜਾ ਗੱਲ ਮੈਨੂੰ ਹੋਰ ਇੱਕ ਦਿਲਚਸਪ ਲੱਗੀ ਵੀ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਜਿਹੜੀ ਵਿਰਾਸਤ ਹੈ ਉਹ ਕੰਟਰੋਵਰਸ਼ੀਅਲ ਹੈ। ਅੱਜ ਦੋਵਾਂ ਅਕਾਲੀ ਧਿਰਾਂ ਦਾ ਫੋਕਸ ਸੰਤ ਲੌਂਗੋਵਾਲ ਤੇ ਸੀ, ਉਹਨਾਂ ਨੂੰ ਬਿਲਡ ਕੀਤਾ ਜਾ ਰਿਹਾ ਸੀ ਕਿ ਉਹ ਮਹਾਨ ਸ਼ਹੀਦ ਸੀ। ਚਲੋ ਮੈਂ ਮਤਾ ਨੰਬਰ 6 ਦੀ ਗੱਲ ਕਰੂੰਗਾ। ਅੱਜ ਦੀ ਇਕੱਤਰਤਾ ਦ੍ਰਿੜ ਇਰਾਦਾ ਤੇ ਵਿਸ਼ਵਾਸ ਪ੍ਰਗਟ ਕਰਦੀ ਹੈ ਕਿ ਪੰਜਾਬ ਨਾਲ ਤੇ ਪੰਥਕ ਖੇਤਰ ਅੰਦਰ ਕੇਂਦਰ ਸਰਕਾਰ ਦੀ ਵੱਧ ਰਹੀ ਵਿਤਕਰੇ ਤੇ ਅਨਿਆਂ ਵਾਲੀ ਨੀਤੀ ਵਿਰੁੱਧ ਡਟ ਕੇ ਜੂਝਣ ਵਾਲਾ ਅਕਾਲੀ ਦਲ ਪੁਨਰ ਸੁਰਜੀਤ ਕੀਤਾ ਜਾਵੇਗਾ।
ਇਹ ਮੇਨ ਏਜੰਡਾ ਆ ਗਿਆ। ਇਸ ਰਾਹੀਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਹਵਾਲੇ ਕਰਾਉਣ, ਜੇਲ੍ਹਾਂ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਨੂੰ ਯਕੀਨੀ ਬਣਾਉਣ, ਕੇਂਦਰ ਵੱਲੋਂ ਰੋਕਿਆ ਦਿਹਾਤੀ ਫੰਡ RDF ਮੁੜ ਸ਼ੁਰੂ ਕਰਵਾਉਣ, ਕਰੋੜਾਂ ਰੁਪਏ ਦੇ ਰੋਕੇ ਹੋਏ ਕੇਂਦਰੀ ਪ੍ਰੋਜੈਕਟ ਮੁੜ ਸ਼ੁਰੂ ਕਰਾਉਣ, ਕਿਸਾਨੀ ਨੂੰ ਕਰਜ਼ਾ ਮੁਕਤ ਕਰਵਾਉਣ, MSP ਦੀ ਗਰੰਟੀ ਸਮੇਤ ਕਿਸਾਨੀ ਸੰਘਰਸ਼ ਵਿੱਚ ਕੀਤੇ ਵਾਅਦਿਆਂ ਤੇ ਪੂਰਾ ਅਮਲ ਕਰਵਾਉਣ, ਪੰਜਾਬ ਦੀ ਆਰਥਿਕ ਹਾਲਤ ਸੁਧਾਰਨ, ਖਾਸ ਤੌਰ ਤੇ ਖੇਤੀ ਨੂੰ ਲਾਹੇਵੰਦ ਬਣਾਉਣ ਲਈ ਵਾਘਾ ਤੇ ਹੁਸੈਨੀਵਾਲਾ ਬਾਰਡਰ ਵਪਾਰ ਲਈ ਖੁਲਵਾਉਣ, ਭਵਿੱਖ ਵਿੱਚ ਪਾਣੀ ਦੇ ਸੰਕਟ ਨੂੰ ਹੱਲ ਕਰਨ ਲਈ ਬਾਰਿਸ਼ਾਂ ਦੇ ਪਾਣੀ ਦੀ ਸੰਭਾਲ ਤੇ ਸਿੰਚਾਈ ਲਈ ਵਰਤਣ ਦੇ ਪ੍ਰੋਜੈਕਟ ਵਾਲੇ ਅਤੇ ਸਰਹੱਦੀ ਖੇਤਰ ਹੋਣ ਕਰਕੇ ਪੰਜਾਬ ਨੂੰ ਵਿਸ਼ੇਸ਼ ਆਰਥਿਕ ਪੈਕੇਜ ਲਿਆਉਣ ਅਤੇ ਖੇਤੀ ਆਧਾਰਿਤ ਕਾਰਖਾਨੇ ਲਾ ਕੇ ਰੁਜ਼ਗਾਰ ਲਈ ਸਮੱਸਿਆ ਹੱਲ ਕਰਨ ਤੇ ਖੇਤੀ ਨੂੰ ਲਾਭਕਾਰੀ ਧੰਦਾ ਬਣਾਉਣ ਲਈ ਸਮੂਹ ਪੰਜਾਬੀਆਂ ਦੀ ਲਾਮਬੰਦੀ ਕੀਤੀ ਜਾਏਗੀ। ਪੰਜਾਬ ਅੰਦਰ ਵੱਧ ਰਹੇ ਨਸ਼ਿਆਂ ਦੇ ਰੁਝਾਨ ਨਾਲ ਖਤਮ ਹੋ ਰਹੀ ਜਵਾਨੀ, ਕਿਸਾਨੀ ਤੇ ਪੰਜਾਬ ਨੂੰ ਬਚਾਉਣ ਲਈ ਮੁਹਿੰਮ ਆਰੰਭ ਕੀਤੀ ਜਾਏਗੀ। ਅੱਜ ਦੀ ਇਕੱਤਰਤਾ ਐਲਾਨ ਕਰਦੀ ਹੈ ਪੰਜਾਬ ਅੰਦਰ ਨਸ਼ਿਆਂ ਦੀ ਬਿਮਾਰੀ ਨੂੰ ਸਮਾਜਿਕ ਬੁਰਾਈ ਸਮਝ ਕੇ ਅਤੇ ਸਮਾਜਿਕ ਸ਼ੁੱਧਤਾ ਅਤੇ ਸੁਧਾਰ ਲਈ ਗੁਰੂ ਸਾਹਿਬਾਨਾਂ, ਭਗਤ ਸਾਹਿਬਾਨਾਂ ਤੇ ਸੰਤ ਮਹਾਂਪੁਰਸ਼ਾਂ ਦੀ ਸਿੱਖਿਆਵਾਂ ਤੋਂ ਜਾਣੂ ਕਰਵਾ ਕੇ ਸਮਾਜਿਕ ਚੇਤਨਾ ਲਹਿਰ ਆਰੰਭ ਕੀਤੀ ਜਾਏਗੀ। ਸੋ ਇਹ ਏਜੰਡਾ ਬਰੀਫ ਦੇ ਵਿੱਚ ਹੈ ਤੇ ਉਹਨਾਂ ਨੇ ਲਾਈਨ ਡਰਾ ਆਪਣੀ ਕਰ ਲਈ ਵੀ ਅਸੀਂ ਕਰਨਾ ਕੀ ਹੈ
ਜੀ।
ਸੋ ਮੇਰੇ ਵਾਸਤੇ ਇਹ ਐਸਪੈਕਟ ਜ਼ਿਆਦਾ ਇੰਪੋਰਟੈਂਟ ਹੈ ਤੇ ਬਾਕੀ ਜਿਹੜਾ ਪਾਰਟੀ ਦਾ ਸਟਰਕਚਰ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਬਣਦਾ ਹੈ ਤੇ ਕਿਵੇਂ ਅੱਗੇ ਤੁਰਦੀ ਹੈ, ਕਿਉਂਕਿ ਸਮਾਂ ਬਹੁਤ ਹੈ। ਇਮੀਡੀਏਟ ਜਿਹੜੀ ਅੱਗੇ ਏਜੰਡਾ ਹੈ ਉਹ ਮੇਨਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਆਫ the election ਦਾ, ਤੇ ਨਿਤਾਰਾ ਜਿਹੜਾ ਇਸ ਗੱਲ ਤੇ ਨਹੀਂ ਹੁੰਦਾ ਵੀ ਕਿਹਦਾ ਇਕੱਠ ਕਿੰਨਾ ਸੀਗਾ। ਜਿਹੜਾ ਨਿਤਾਰਾ ਲੀਡਰਸ਼ਿਪ ਦਾ ਹੋਣਾ ਹੈ ਉਹ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਤੇ ਹੋਣਾ ਆ ਕੇ। ਸੋ ਜਿਹੜੀ ਇਹ ਤਿਆਰੀ ਹੈ ਉਸ ਪਾਸੇ ਜਾ ਰਹੀ ਹੈ। ਤੇ ਇਹ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਦੀ ਗੱਲ ਦੇਖੋ, ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਨਹੀਂ ਕਰ ਰਿਹਾ ਲਗਾਤਾਰ ਹੀ। ਇਹ ਕਮੇਟੀ ਦੀ ਇਲੈਕਸ਼ਨ ਦਾ ਮਸਲਾ ਬਾਕੀ ਸਾਰੇ ਹਿੱਸੇ ਕਰ ਰਿਹਾ, ਸਿੱਖ ਸੰਸਥਾਵਾਂ, ਆਪਣੇ ਸਿੱਖ ਜਿੰਨੀਆਂ ਇਹ ਜਥੇਬੰਦੀਆਂ ਉਹਨਾਂ ਦਾ ਸਾਰਾ ਨਿਸ਼ਾਨਾ ਸਿੰਗਲ ਪੁਆਇੰਟ ਹੈ, ਉਹ ਇਲੈਕਸ਼ਨ ਹੈ। ਇਹ ਹਜੇ ਮੇਰੇ ਸਮਝ ਨਹੀਂ ਆ ਰਹੀ ਕਿ ਇਹ ਸ਼੍ਰੋਮਣੀ ਅਕਾਲੀ ਦਲ ਇਸ ਪਾਸੋਂ ਖਾਮੋਸ਼ ਕਿਉਂ ਹੈ, ਜਦਕਿ ਚਾਹੀਦਾ ਤਾਂ ਇਹਨਾਂ ਨੂੰ ਸੀਗਾ ਕਿ ਭਾਈ ਇਹਦਾ ਸਮਾਂ ਪੂਰਾ ਹੋ ਚੁੱਕਿਆ ਬੜੇ ਚਿਰ ਦਾ ਤੇ ਕੇਂਦਰ ਸਰਕਾਰ ਇਲੈਕਸ਼ਨ ਕਰਾਵੇ। ਜਿਹੜੀ ਲੀਡਰਸ਼ਿਪ ਦੀ ਟੈਸਟ ਹੈ ਸਿੱਖ ਲੀਡਰਸ਼ਿਪ ਦਾ, ਉਹ ਇਹ ਇਲੈਕਸ਼ਨ ਹੈ। ਅੱਗੇ ਦੇਖਦੇ ਹਾਂ ਵੀ ਕਿਵੇਂ ਸਿਚੁਏਸ਼ਨ ਡਿਵੈਲਪ ਹੁੰਦੀ ਹੈ।
ਜੀ, ਦਰਅਸਲ ਉਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਕਾਬਜ਼ ਨੇ ਚੋਣਾਂ ਰਾਹੀਂ, ਤੇ ਉਹਨਾਂ ਨੂੰ ਕੀ ਲੋੜ ਹੈ ਕਿ ਉਹ ਪੰਗਾ ਲੈਣਗੇ? ਉਹ ਵੀ ਜਦੋਂ ਪਾਰਟੀ ਦੀ ਸਥਿਤੀ ਨਾਜ਼ੁਕ ਹੈ ਤੇ ਇਸ ਮੌਕੇ ਦੇ ਉੱਤੇ ਕਿਉਂ ਚਾਹੁਣਗੇ ਕਿ ਉਹ
ਨਹੀਂ, ਮੈਂ ਜਿਹੜੀ ਮੈਨੂੰ ਹੋਰ ਇਨਫੋਰਮੇਸ਼ਨ ਆਈ ਸੀਗੀ ਕਿ 2-4 ਮੈਂਬਰ ਐਸਜੀਪੀਸੀ ਦੇ ਅੱਜ ਫਿਰ ਇੱਕ ਹੋਰ ਸ਼ਿਫਟ ਕਰ ਗਏ ਇਹਨਾਂ ਦੇ ਆਪਣੇ ਵਡਾਲਾ ਗਰੁੱਪ ਦੇ ਵਾਲੇ ਪਾਸੇ। ਸ਼ਾਇਦ ਉਹਨਾਂ ਚੋਂ 2 ਐਗਜ਼ੈਕਟਿਵ ਦੇ ਮੈਂਬਰ ਹੈਗੇ, ਮੈਂ ਨਾਂ ਲਿਖੇ ਨਹੀਂ, ਮੇਰੇ ਕੋਲੇ ਨਾਂ ਸਾਰੇ ਆ ਗਏ ਸੀਗੇ। ਸੋ ਇਹ ਉਹ
ਉੱਥੇ ਅਨਾਉਂਸਮੈਂਟ ਕੋਈ ਹੋ ਤਾਂ ਰਹੀ ਸੀ, ਅਨਾਉਂਸਮੈਂਟ ਕੋਈ।
ਹਾਂ, ਮੈਨੂੰ ਪਤਾ ਨਹੀਂ ਵੀ ਕੀ ਹੋ ਰਹੀ ਸੀਗੀ, ਲੇਕਿਨ ਮੇਰੇ ਕੋਲ ਇੰਨੀ ਕੁ ਇਨਫੋਰਮੇਸ਼ਨ ਆਈ ਸੀ ਕਿ 4 ਮੈਂਬਰ ਐਸਜੀਪੀਸੀ ਦੇ ਸਣੇ 2 ਐਗਜ਼ੈਕਟਿਵ ਮੈਂਬਰ ਉਹ ਸ਼ਿਫਟ ਹੋ ਰਹੇ ਆ। ਇਹ ਜਿਹੜਾ ਜਨਰਲ ਹਾਊਸ ਹੈ ਉਹਦੇ ਮੈਂਬਰ ਵੀ ਟੁੱਟ ਕੇ ਹੁਣ ਉਹ ਜਾਣਗੇ, ਇਹ ਹੋਇਆ ਕਰਦਾ।
ਜੀ।
ਜੇ ਟੁੱਟ ਭੱਜ ਜ਼ਿਆਦਾ ਹੋ ਗਈ ਤੇ ਫਿਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਉਦੋਂ ਬਿਲਕੁਲ ਉਲਟ ਹੋ ਜਾਣਾ।